ਅੱਜ ਦਾ ਜਿਹੜਾ ਅੱਜ ਦਾ ਜਿਹੜਾ ਧਰਨਾ ਦਿੱਤਾ ਆ, ਇਹ ਪਿੰਡ ਖਹਿਰਾ ਕਲਾਂ ਦੇ ਵਿੱਚ ਜੋ ਕੰਬਾਈਨ ਦੇ ਨਾਲ ਹਾਦਸਾ ਵਾਪਰਿਆ ਸੀ, ਉਹਦੇ ਸੰਬੰਧ ਵਿੱਚ ਦਿੱਤਾ ਜਾ ਰਿਹਾ, ਜਿਹੜੇ ਵਿੱਚ ਸਾਡੇ ਦੋ ਸਾਥੀ ਮਨਪ੍ਰੀਤ ਸਿੰਘ JE ਤੇ ਰਣਜੀਤ ਸਿੰਘ ਲਾਈਨਮੈਨ, ਇਹਨਾਂ ਤੇ ਨਜਾਇਜ਼ ਪਰਚਾ ਜਿਹੜਾ ਦਿੱਤਾ। ਨਾ ਸਾਨੂੰ ਸਾਡੇ ਮਹਿਕਮੇ ਨੂੰ ਕੋਈ ਸੂਚਿਤ ਕੀਤਾ ਗਿਆ ਉਹਨਾਂ ਵੱਲੋਂ, ਖਪਤਕਾਰਾਂ ਵੱਲੋਂ, ਵੀ ਜਾਂ ਅਸੀਂ ਕੰਬਾਈਨ ਚਲਾਉਣੀ ਆ ਤੇ ਇਹਨੂੰ ਤੁਸੀਂ ਲਾਈਨ ਬੰਦ ਕਰ ਦਿਓ ਜਾਂ ਤੁਸੀਂ ਪਰਮਿਟ ਲੈ ਲਓ। ਸਾਨੂੰ ਕੋਈ ਵੀ ਅਲਟੀਮੇਟਮ ਨਹੀਂ ਦਿੱਤਾ ਗਿਆ। ਇਸ ਸੰਬੰਧ ਵਿੱਚ ਅਸੀਂ ਘਣੀਏ ਥਾਣੇ 'ਚ ਦੋ ਤਿੰਨ ਵਾਰੀ ਜਾ ਚੁੱਕੇ ਹਾਂ। ਉਹਨਾਂ ਦਾ ਕੋਈ ਵਤੀਰਾ ਕੋਈ ਏਡਾ ਸਾਨੂੰ ਵਧੀਆ ਨਹੀਂ ਲੱਗਾ। ਸਾਡੇ ਜਿਹੜੇ ਰੇਡੀਓ ਸਾਹਿਬ ਹਨ, ਉਹਨਾਂ ਵੀ ਸਾਨੂੰ ਕੋਈ ਏਡਾ ਜ਼ਿਆਦਾ ਯਕੀਨ ਜਿਹਾ ਨਹੀਂ ਦਵਾਇਆ ਵੀ ਅਸੀਂ ਪਰਚਾ ਰੱਦ ਕਰਾਵਾਂਗੇ। ਇਹ ਕਰਕੇ ਅਸੀਂ ਇਹ ਧਰਨਾ ਜਿਹੜਾ ਆ ਉਹ ਅੱਜ ਧਰਨਾ ਲਾਇਆ ਆ। ਦੋ ਦਿਨ ਦਾ ਅਸੀਂ ਅਲਟੀਮੇਟਮ ਦਾਂਗੇ ਇਹਨਾਂ ਨੂੰ। ਜੇ ਦੋ ਦਿਨ ਦੇ ਅੰਦਰ ਅੰਦਰ ਇਹ ਪਰਚਾ ਜਿਹੜਾ ਉਹ ਕੈਂਸਲ ਨਾ ਹੋਇਆ ਤੇ ਅਸੀਂ ਰੋਡ ਜਾਮ ਕਰਾਂਗੇ, ਥਾਣੇ ਦਾ ਵੀ ਘਿਰਾਓ ਕਰਾਂਗੇ, ਹੋਰ ਵੀ ਜੋ ਸਾਡੀ ਰਣਨੀਤੀ ਬਣੀ ਉਹ ਕਰਾਂਗੇ। ਮੈਂ ਪ੍ਰਧਾਨ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਸਤਨਾਮ ਸਿੰਘ ਬੇਰੀਆਂ ਵਾਲਾ। ਠੀਕ ਹੈ।
ਤੇ ਸਰ, JE JE ਜੋ ਨੇ ਉਹ ਅਰੈਸਟ ਨੇ ਕਿ ਹਲੀ?
ਨਹੀਂ ਨਹੀਂ, JE ਸਾਹਿਬ ਨੂੰ ਅਰੈਸਟ ਨਹੀਂ ਕਰਨ ਹੋਣ ਦਿੱਤਾ ਅਸੀਂ, ਕਿਉਂਕਿ ਅਰੈਸਟ ਪਾਉਣ ਨੂੰ ਫਿਰਦੇ ਸੀ, ਪਰ ਐਸਐਚਓ ਨੇ ਕਿਹਾ ਸਾਨੂੰ ਦੋ ਤਿੰਨ ਵਾਰੀ ਵੀ ਤਾਂ ਅਸੀਂ ਇਹਨਾਂ ਨੂੰ ਅਰੈਸਟ ਪਾਉਣੀ ਹੈ, ਪਰ ਅਸੀਂ ਅਰੈਸਟ ਨਹੀਂ ਹਲੀ ਪਾਉਣ ਦਿੱਤੀ। ਜਿੰਨਾ ਚਿਰ ਸਾਡਾ ਮਾਮਲਾ ਰੱਦ ਨਹੀਂ ਹੁੰਦਾ, ਓਨਾ ਚਿਰ ਅਸੀਂ ਕੋਈ ਕਾਰਵਾਈ ਜਿਹੜੀ ਇਹਨਾਂ ਨੂੰ ਨਹੀਂ ਕਰਨ ਦਿਆਂਗੇ। ਧੰਨਵਾਦ ਸਾਥੀ।
ਅੱਜ ਦਾ ਜਿਹੜਾ ਇਹ ਧਰਨਾ ਅਸੀਂ ਲਾਇਆ ਵਾ ਸਬ ਡਿਵੀਜ਼ਨ Fatehgarh Churian P S P C L, ਸਾਡੇ ਪਿਛਲੇ ਸਮੇਂ ਦੌਰਾਨ ਪਿੰਡ ਖਹਿਰਾ ਦੇ ਵਿੱਚ ਇੱਕ ਹਾਦਸਾ ਹੋ ਗਿਆ ਸੀ, ਜਿਹਦੇ ਵਿੱਚ ਕਿ ਉਹ ਹਾਦਸਾ ਚਾਲਕ ਦੀ ਜਿਹੜੀ ਕੰਬਾਈਨ ਦਾ ਚਾਲਕ ਸੀ ਉਹਦੀ ਆਪਣੀ ਗਲਤੀ ਨਾਲ ਹੋਇਆ, ਕਿਉਂਕਿ ਜਦੋਂ ਇੱਕ ਕੰਬਾਈਨ ਦਾ ਜਿਹੜਾ ਚਾਲਕ ਹੁੰਦਾ ਵਾ ਉਹ ਉਹਦੀ ਜ਼ਿੰਮੇਵਾਰੀ ਹੁੰਦੀ ਵੇਖਣਾ ਕਿ ਜਿਸ ਅਸੀਂ ਖੇਤ ਦੇ ਵਿੱਚ ਕਟਾਈ ਕਰਨ ਲੱਗੇ ਆ ਕਿ ਉਹਦਾ ਜਿਹੜਾ ਚਾਰ ਚੁਫੇਰਾ ਜਾਂ ਕੋਈ ਬਿਜਲੀ ਦੀਆਂ ਤਾਰਾਂ ਜਿਹੜੀਆਂ ਕੋਈ ਨੀਵੀਆਂ ਤਾਂ ਨਹੀਂ, ਉਹਦਾ ਫਰਜ਼ ਬਣਦਾ ਸੀ, ਉਹਨੇ ਵੇਖਿਆ ਨਹੀਂ। ਬਾਕੀ ਕਿਉਂਕਿ ਜਦੋਂ ਉਹਨੇ ਕਟਾਈ ਕੀਤੀ ਆ, ਉਹਦੀ ਆਪਣੀ ਜਿਹੜੀ ਮਸ਼ੀਨ ਆ ਉਹ ਪਤਾ ਨਹੀਂ ਤਾਰਾਂ ਦੇ ਨਾਲ ਮੌਕੇ ਤੇ ਲੱਗੀ ਆ, ਉਹਦੇ ਬੱਚੇ ਦੀ ਜਿਹੜੀ ਆ ਉਹ ਕਹਿੰਦੇ ਡੈਥ ਹੋ ਗਈ ਆ। ਸਾਨੂੰ ਉਹਦਾ ਤੇ ਬੜਾ ਅਫਸੋਸ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਬੱਚੇ ਦੀ ਕਿਸੇ ਦੀ ਵੀ ਜਾਨ ਜਾਵੇ। ਪਰ ਉਹਨਾਂ ਨੇ ਕੀ ਕੀਤਾ ਕਿ ਸਿਆਸੀ ਦਬਾਅ ਦੇ ਨਾਲ ਸਾਡੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਵਾ ਦੂੰ ਤੇ ਪਰਚਾ ਕਰਵਾ ਦਿੱਤਾ। ਵੇਖੋ ਅੱਜ ਸਮੇਂ ਦਾ ਵੇਖੋ, ਸਟਾਫ ਦੀ ਘਾਟ ਹੋਣ ਕਰਕੇ ਇਕੱਲਾ ਮੁਲਾਜ਼ਮ ਆ, ਇੱਕ ਮੁਲਾਜ਼ਮ ਜਿਹੜਾ ਵਾ ਨਾ ਤੇ ਬਾਹਰ ਕੰਬਾਈਨਾਂ ਵੇਖ ਸਕਦਾ ਕਿੰਨੀਆਂ ਚੱਲ ਰਹੀਆਂ ਨੇ, ਕੀ ਕੰਮ ਚੱਲ ਰਹੇ ਨੇ। ਜੇ ਉਹਨਾਂ ਨੂੰ ਇਤਲਾਹ ਕਰਦੇ ਤੇ ਅਸੀਂ ਉਹਨਾਂ ਨੂੰ ਜਿਹੜੀ ਲਾਈਟ ਬੰਦ ਕਰਵਾ ਦਿੰਦੇ, ਉਹ ਫੀਡਰ ਨੂੰ ਬੰਦ ਕਰਵਾ ਦਿੰਦੇ, ਜਾਂ ਉਹਨਾਂ ਨੂੰ ਦੱਸ ਦਿੰਦੇ ਕਿ ਫੀਡਰ ਅੱਜ ਬੰਦ ਨਹੀਂ ਹੋਣਾ, ਤੁਸੀਂ ਕਟਾਈ ਕਿਸੇ ਹੋਰ ਦਿਨ ਕਰ ਲਿਓ।
ਇਸ ਕਰਕੇ ਉਹ ਜਿਹੜਾ ਵਾ ਉਹ ਆਪਣੀ ਜਿਹੜੀ ਸਾਰੀ ਗਲਤੀ ਆ, ਉਹ ਇੱਕ ਜਿਹੜਾ ਕੰਬਾਈਨ ਦਾ ਚਾਲਕ ਆ ਉਹਦੀ ਆਪਣੀ ਗਲਤੀ ਨਾਲ ਇਹ ਹਾਦਸਾ ਹੋਇਆ, ਪਰ ਪਰੇਸ਼ਾਨੀ ਜਿਹੜੀ ਆ ਉਹ ਸਾਡੇ ਜਿਹੜੀ ਆ ਬੇਚੈਨੀ ਬਣੀ ਆ ਮੁਲਾਜ਼ਮਾਂ ਦੇ ਵਿੱਚ। ਜਿਸ ਤਰ੍ਹਾਂ ਹੋਇਆ ਤੇ ਆਉਣ ਵਾਲੇ ਸਮੇਂ 'ਚ ਮੁਲਾਜ਼ਮਾਂ ਦੇ ਪਰਚੇ ਹੁੰਦੇ ਰਹਿਣਗੇ ਔਰ ਜਿਹੜਾ ਵਾ ਇਹ ਸਾਨੂੰ ਝੱਲਣਾ ਔਖਾ ਹੋ ਜਾਵੇਗਾ। ਅਸੀਂ ਵੀ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਇਹ ਮੁਜ਼ਾਹਰਾ ਲਾਇਆ। ਆਉਣ ਵਾਲੇ ਸਮੇਂ ਦੇ ਵਿੱਚ ਦੋ ਦਿਨ ਦਾ ਹੀ ਅਲਟੀਮੇਟ ਦੇਣਾ, ਉਸ ਤੋਂ ਬਾਅਦ ਪੱਕਾ ਅਸੀਂ ਸਬ ਡਿਵੀਜ਼ਨ ਦਾ ਕੰਮ ਜਿਹੜਾ ਠੱਪ ਕਰ ਦੇਣਾ ਵਾ ਔਰ ਜੇ ਲੋੜ ਪਈ ਤਾਂ ਅਸੀਂ ਅਲੀਵਾਲ ਅਲੀਵਾਲ ਥਾਣੇ ਦਾ ਵੀ ਘਿਰਾਓ ਕਰਾਂਗੇ, ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰ ਦਾ ਵੀ ਜਿਹੜਾ ਵਾ ਅਸੀਂ ਘਿਰਾਓ ਜਾਂ ਰੋਸ ਮਾਰਚ ਕਰਨਾ ਵਾ। ਉਹ ਅਸੀਂ ਜਿਹੜੀ ਆ ਇਸ ਤੋਂ ਬਾਅਦ ਮੀਟਿੰਗ ਕਰਨੀ ਆ ਤੇ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਸਾਰਾ ਅਸੀਂ ਜਿਹੜਾ ਤੈਅ ਕਰਾਂਗੇ ਔਰ ਦੱਸਿਆ ਜਾਵੇਗਾ। ਸੋ ਇਹੋ ਹੀ ਜਿਹੜਾ ਵਿਚਾਰ ਨੇ ਸਾਡੇ। ਧੰਨਵਾਦ ਸਾਰੇ।
ਅਗਲਾ ਐਕਸ਼ਨ ਵੇਖੋ ਜੀ, ਸਾਡੇ ਜਿਹੇ ਬੰਦੇ ਸਾਰੀਆਂ ਬੈਠੀਆਂ ਦੀਆਂ ਨੇ, ਅਸੀਂ ਧਰਨਾ ਮੁਜ਼ਾਹਰਾ ਤੇ ਲਾਵਾਂਗੇ, ਘਿਰਾਓ ਵੀ ਕਰਾਂਗੇ ਥਾਣੇ ਦਾ ਜੀ। ਬਾਕੀ ਚਲੋ ਅਫਸੋਸ ਹੈ ਸਾਨੂੰ ਵੀ ਉਹਦੇ ਬੱਚੇ ਦੀ ਮੌਤ ਹੋਈ ਆ, ਪਰ ਅਣਗਹਿਲੀ ਆ ਚਾਲਕ ਦੀ ਸਾਰੀ, ਕਿਉਂਕਿ ਜੇ ਸਾਨੂੰ ਦੱਸਦੇ ਅਸੀਂ ਉਹਨਾਂ ਨੂੰ ਪਰਮਿਟ ਲੈ ਦਿੰਦੇ ਜਾਂ ਸਪਲਾਈ ਬੰਦ ਕਰਾ ਦਿੰਦੇ। ਜਿੰਨੇ ਵੀ ਚਲੋ ਕੰਪੈਨ ਵਾਲੇ ਸਾਨੂੰ ਦੱਸਦੇ ਨੇ, ਅਸੀਂ ਸਪਲਾਈਆਂ ਬੰਦ ਕਰਾ ਦਿੰਦੇ ਹਾਂ ਜੀ। ਇਹ ਬਹੁਤ ਹੀ ਅਣਗਹਿਲੀ ਕਰਕੇ ਜਿਹੜਾ ਐਕਸੀਡੈਂਟ ਵਾਪਰਿਆ ਵਾ ਤੇ ਸਾਡੇ ਮੁਲਾਜ਼ਮਾਂ ਦੇ ਨਜਾਇਜ਼ ਪਰਚਾ ਕੱਟਿਆ ਗਿਆ ਵਾ। ਤੇ ਅਸੀਂ ਹਾਂਜੀ ਤੇ ਅਸੀਂ ਦੋ ਦਿਨ ਦਾ ਸਮਾਂ ਦੇਵਾਂਗੇ। ਅੱਜ ਦਾ ਬਿਲਕੁਲ ਕੰਮ ਠੱਪ ਹੈ, ਦੋ ਦਿਨ ਦੇਵਾਂਗੇ, ਮੰਗਲ ਤੇ ਬੁੱਧ। ਵੀਰਵਾਰ ਤੋਂ ਬਿਲਕੁਲ ਕੰਮ ਬੰਦ ਹੋਏਗਾ ਤੇ ਸਾਡੇ ਅਕਾਊਂਟ ਕੈਸ਼ ਕਾਊਂਟਰ ਹੀ ਅਸੀਂ ਬੰਦ ਕਰਾਂਗੇ, ਆਪਣਾ ਦਫ਼ਤਰ ਬਿਲਕੁਲ ਬੰਦ ਰਹੇਗਾ ਜੀ।
ਅ, ਪ੍ਰਧਾਨ ਜੀ, ਅ, ਜਿਹੜੇ ਪੀੜਤ ਨੇ ਅ, ਤੁਹਾਡੇ ਮੁਲਾਜ਼ਮਾਂ ਵੱਲੋਂ ਉਹਨਾਂ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਸਾਰਾ ਕੁਝ ਜਿਹੜਾ ਇੰਸੀਡੈਂਟ ਆ ਇਹ ਸ- ਵੀ ਅ, ਸਹਿਬਨ ਹੋਇਆ ਵਾ, ਇਹਦੇ ਵਿੱਚ ਬਿਜਲੀ ਮੁਲਾਜ਼ਮ ਦਾ ਨਹੀਂ ਕਸੂਰ?
ਨਹੀਂ, ਉਹਨਾਂ ਨਾਲ ਰਹਿਮਤਾ ਕੋਈ ਨਹੀਂ ਹੋਇਆ ਜਮਾਲ ਕੋ। ਹਾਂ, ਡੀ ਐਸ ਐਸ ਪੀ ਸਾਹਿਬ ਨਾਲ ਆਇਆ ਸੀ, ਡੀ ਐਸ ਪੀ ਸਾਹਿਬ ਕੋਲ ਵੀ ਆਪਾਂ ਗਏ ਹਾਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਪਰਚਾ ਰੱਦ ਹੋ ਜਾਏਗਾ। ਐਸ ਐਚ ਓ ਸਾਹਿਬ ਵੀ ਕਹਿੰਦੇ ਸੀ ਵੀ ਇਹ ਨਾਰਮਲ ਪਰਚਾ ਵਾ, ਮੈਂ ਇੱਥੇ ਰੱਦ ਕਰ ਦਿਆਂਗਾ, ਪਰ ਸਾਨੂੰ ਉਹਨਾਂ ਨੇ ਲਾਰੇ ਰੱਖਿਆ। ਅੱਜ ਵੀਹ ਪੱਚੀ ਦਿਨ ਹੋ ਗਏ ਆ, ਸਾਨੂੰ ਕੋਈ ਇਨਸਾਫ ਨਹੀਂ ਦੇ ਰਹੇ ਜੀ।